ਅਸੀਂ ਆਪਣਾ ਹੱਕ ਮੰਗਣ ਜਾ ਸਕਦੇ ਹਾਂ। ਤੇ ਉਹਨੇ ਜੋ ਬੋਲਿਆ ਸੀਗਾ, ਅੱਜ ਉਹਦੀ ਭਾਜੀ ਜਿਹੜੀ ਸਾਡੀ ਭੈਣ ਕੁਲਵਿੰਦਰ ਕੌਰ, ਅਸੀਂ ਸਲੂਟ ਕਰਦੇ ਹਾਂ ਪਹਿਲਾਂ ਤਾਂ ਉਹਨੂੰ, ਉਹਨਾਂ ਨੂੰ ਮੋੜਤੀ ਹੈ। ਤੇ ਹੁਣ ਉਹਦੀ ਜਿਹੜੀ ਛੋਟੀ ਭੈਣ ਹੈ ਇਸ ਕੰਗਣਾ ਦੀ, ਉਹ ਹੁਣ ਵੀ ਗਲਤ ਬਿਆਨਬਾਜ਼ੀ ਕਰੀ ਜਾਂਦੀ ਹੈ। ਤੇ ਜਦੋਂ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਰਾਂਗੇ, ਫਿਰ ਸਾਨੂੰ Punjab ਨੂੰ, ਇਹ Punjab ਆ, ਸਾਨੂੰ ਭਾਂਜੀ ਚੰਗੀ ਤਰ੍ਹਾਂ ਮੋੜਨੀ ਆਉਂਦੀ ਹੈ। ਗਲਤ ਬਿਆਨਬਾਜ਼ੀ ਮਤ ਕਰੋ, ਗਲਤ ਬਿਆਨਬਾਜ਼ੀ ਕਰੋਗੇ ਤਾਂ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਉਹ ਗਲਤ ਹੀ ਮਿਲਣਗੇ।
ਕੰਗਨਾ ਥੱਪੜਕਾਂਡ ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ। CISF ਮਹਿਲਾ ਜਵਾਨ ਕੁਲਵਿੰਦਰ ਕੌਰ ਖਿਲਾਫ FIR ਦਰਜ ਹੋ ਚੁੱਕੀ ਹੈ। ਉਸ ਨੂੰ ਸਸਪੈਂਡ ਕੀਤਾ ਜਾ ਚੁੱਕਾ ਹੈ। ਮਾਮਲੇ ਦੀ ਜਾਂਚ ਜਾਰੀ ਹੈ। ਉੱਥੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਸਾਬਕਾ ਸੈਨਿਕ ਵੀ ਨਿੱਤਰ ਆਏ ਨੇ। ਇਹ ਨੇ ਸਾਬਕਾ ਸੈਨਿਕ ਮੇਜਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਕੰਗਨਾ ਨੇ ਉਹਨਾਂ ਦੀਆਂ ਸੰਘਰਸ਼ ਕਰ ਰਹੀਆਂ ਮਾਤਾਵਾਂ ਭੈਣਾਂ ਬਾਰੇ ਅਪਸ਼ਬਦ ਬੋਲੇ ਨੇ, ਜਿਸ ਦਾ ਨਤੀਜਾ ਹੈ ਕਿ ਮਹਿਲਾ ਜਵਾਨ ਨੇ ਉਸ ਦੇ ਥੱਪੜ ਮਾਰਿਆ। ਤੇ ਹੁਣ ਇਸ ਕਾਂਡ ਤੋਂ ਬਾਅਦ ਕੰਗਨਾ ਦੀ ਭੈਣ ਰੰਗੋਲੀ ਵੱਲੋਂ ਵੀ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਸ ਤੇ ਲਗਾਮ ਲਗਾਉਣ ਦੀ ਜ਼ਰੂਰਤ ਹੈ।
ਮੇਰਾ ਨਾਮ ਮੇਜਰ ਸਿੰਘ ਹੈ, ਸਾਬਕਾ ਸੈਨਿਕ, ਔਰ ਮੈਂ ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਦੇ ਨਾਲ ਜੁੜਿਆ ਹੋਇਆ ਹਾਂ। ਤੇ ਜੋ ਕੱਲ੍ਹ ਘਟਨਾ ਵਾਪਰੀ ਆਪਣੇ ਮੋਹਾਲੀ 'ਚ, ਮੈਂ ਉਹਦੇ ਬਾਰੇ ਕੁਛ ਕਹਿਣਾ ਚਾਹੁੰਦਾ। kangana ranaut ਨੇ ਜਦੋਂ 20 ਦੇ ਵਿੱਚ ਸੰਘਰਸ਼ ਚੱਲਿਆ ਸੀਗਾ, ਉਸ ਟਾਈਮ ਉਹਨੇ ਕਿਸਾਨਾਂ ਦੀਆਂ, ਸਾਡੀਆਂ ਮਾਵਾਂ ਭੈਣਾਂ ਨੂੰ ਬਹੁਤ ਗਲਤ ਬੋਲਿਆ ਸੀ। ਉਹਨੇ ਬੋਲਿਆ ਸੀ ਜੋ ਮਾਵਾਂ ਨੇ, ਬਜ਼ੁਰਗ ਦੀ ਔਰਤਾਂ ਨੇ, ਇਹ 100-100 ਰੁਪਏ ਦਿਹਾੜੀ 'ਤੇ ਆਈਆਂ ਹੋਈਆਂ ਨੇ। ਕਿ ਉਹਨੂੰ ਇਹ ਪੁੱਛਣਾ, ਮੈਂ ਪੁੱਛਣਾ ਚਾਹੁੰਦਾ ਵੀ ਹਰ ਬੰਦਾ ਆਪਣਾ ਸੰਘਰਸ਼ ਲੜਨਾ ਸਾਨੂੰ ਰਾਈਟ ਹੈ, ਅਸੀਂ ਆਪਣਾ ਹੱਕ ਮੰਗਣ ਜਾ ਸਕਦੇ ਹਾਂ। ਤੇ ਉਹਨੇ ਜੋ ਬੋਲਿਆ ਸੀਗਾ, ਅੱਜ ਉਹਦੀ ਭਾਜੀ ਜਿਹੜੀ ਸਾਡੀ ਭੈਣ ਕੁਲਵਿੰਦਰ ਕੌਰ, ਅਸੀਂ ਸਲੂਟ ਕਰਦੇ ਹਾਂ ਪਹਿਲਾਂ ਤਾਂ ਉਹਨੂੰ, ਉਹਨਾਂ ਨੂੰ ਮੋੜਤੀ ਹੈ। ਤੇ ਹੁਣ ਉਹਦੀ ਜਿਹੜੀ ਛੋਟੀ ਭੈਣ ਹੈ ਇਸ ਕੰਗਣਾ ਦੀ, ਉਹ ਹੁਣ ਵੀ ਗਲਤ ਬਿਆਨਬਾਜ਼ੀ ਕਰੀ ਜਾਂਦੀ ਹੈ। ਤੇ ਜਦੋਂ ਤੁਸੀਂ ਇਹੋ ਜਿਹੀ ਬਿਆਨਬਾਜ਼ੀ ਕਰਾਂਗੇ, ਫਿਰ ਸਾਨੂੰ Punjab ਨੂੰ, ਇਹ Punjab ਆ, ਸਾਨੂੰ ਭਾਂਜੀ ਚੰਗੀ ਤਰ੍ਹਾਂ ਮੋੜਨੀ ਆਉਂਦੀ ਹੈ। ਤੇ ਇਸ ਕਰਕੇ ਗਲਤ ਬਿਆਨਬਾਜ਼ੀ ਮਤ ਕਰੋ, ਗਲਤ ਬਿਆਨਬਾਜ਼ੀ ਕਰੋਗੇ ਤਾਂ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਉਹ ਗਲਤ ਹੀ ਮਿਲਣਗੇ, ਤੁਹਾਨੂੰ ਨਤੀਜੇ ਇਹ ਭੁਗਤਣੇ ਪੈਣਗੇ, ਇਹ ਜਿੱਦਾਂ ਹੁਣ kangana ranaut ਨੇ ਭੁਗਤਿਆ ਹੈ। ਉਹਨੂੰ ਅਸੀਂ ਠੀਕ ਹੈ, ਉਹ ਮੁਲਾਜ਼ਮ ਸੀਗੇ, ਅਸੀਂ ਵੀ ਡਿਊਟੀ ਕੀਤੀ ਹੈ, ਲੇਕਿਨ ਚਲੋ ਡਿਸਪਲਿਨ 'ਚ ਰਹਿਣਾ ਬਹੁਤ ਜ਼ਰੂਰੀ ਹੈ। ਪਰ ਕਈ ਵਾਰੀ ਬੰਦਾ ਭਾਵੁਕ ਹੋ ਜਾਂਦਾ ਹੈ ਜਦੋਂ ਕਿ ਉਹਨੇ ਬਿਆਨ ਹੀ ਇੰਨੇ ਗਲਤ ਦਿੱਤੇ ਸੀਗੇ, ਉਹ ਨਹੀਂ ਸਹਿਣ ਹੁੰਦੇ। ਉਹ ਸਾਡੀ ਭੈਣ ਕੁਲਵਿੰਦਰ ਕੌਰ ਨੇ ਖੁਦ ਬਿਆਨ ਦਿੱਤਾ ਵੀ ਜਦੋਂ ਇਹਨੇ ਬੋਲਿਆ ਸੀ ਵੀ ਇਹ ਮਾਤਾਵਾਂ ਭੈਣਾਂ ਮਤਲਬ 100-100 ਰੁਪਏ ਦਿਹਾੜੀ 'ਤੇ ਆਈਆਂ ਹੋਈਆਂ ਨੇ, ਉਹਦੇ ਵਿੱਚ ਉਹਨੇ ਖੁਦ ਆਖਿਆ ਵੀ ਮੇਰੀ ਜਿਹੜੀ ਮਾਤਾ ਉਸ ਟਾਈਮ ਸੰਘਰਸ਼ ਦੇ ਵਿੱਚ ਹਾਜ਼ਰ ਸੀ। ਤੇ ਉਹ ਉਸ ਟਾਈਮ ਭਾਵੁਕ ਹੋ ਕੇ, ਚਲੋ ਡਿਸਪਲਿਨ ਅਸੀਂ ਮੰਨਦੇ ਹਾਂ, ਅਸੀਂ ਬਿਲਕੁਲ ਕਹਿੰਦੇ ਵੀ ਡਿਸਪਲਿਨ 'ਚ ਰਹਿਣਾ ਚਾਹੀਦਾ, ਆਪਣੀ ਨੌਕਰੀ ਜੋ ਉਹਨੂੰ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ। ਪਰ ਕਈ ਵਾਰ ਬੰਦਾ ਇਹੋ ਜਿਹੇ ਬਿਆਨਬਾਜ਼ੀ 'ਤੇ ਭਾਵੁਕ ਹੋ ਕੇ ਜੋ ਹੋ ਗਿਆ, ਉਹਨੇ ਉਸ ਟਾਈਮ ਮੌਕੇ ਤੋਂ ਜੋ ਮਨ 'ਚ ਆਇਆ ਤਾਂ ਉਹਨੇ ਕਰਤਾ। ਪਰ ਇਹਦੇ ਵਿੱਚ kangana ranaut ਨੇ ਵੀ ਅੱਗੋਂ ਗਲਤ ਬੋਲਿਆ ਬਿਆਨ, ਮਤਲਬ ਗਲਤ ਬਿਆਨਬਾਜ਼ੀ ਕੀਤੀ ਹੈ। ਇਹ ਕੇਸ ਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਇੱਕ ਬੰਦੇ ਨੂੰ ਅਸੀਂ ਕਹਿ ਦਈਏ, ਮੰਨ ਲਓ ਵੀ ਉਹਨੂੰ ਸਸਪੈਂਡ ਕਰਤਾ ਜਾਂ ਉਹਨੂੰ ਡਿਸਮਿਸ ਕਰ ਦਾਂਗੇ, ਇਹ ਗਲਤ ਆ। ਇਹਦੀ ਪੂਰੀ ਪੜਤਾਲ ਕਰੋ, ਇਹ ਪੜਤਾਲ ਸਰਕਾਰ ਨੂੰ ਕਰਨੀ ਚਾਹੀਦੀ ਹੈ। ਇੱਦਾਂ ਇੱਕ ਬੰਦੇ ਨੂੰ ਨਹੀਂ ਕਰਨਾ, ਦੋਨੋਂ ਮੁਜਰਮ ਇੱਕ ਬਰਾਬਰ ਨੇ, ਉਹ ਦੋਨਾਂ ਦੇ ਨਾਲ ਪੜਤਾਲ ਕਰਕੇ ਉਹਦਾ ਰਿਜ਼ਲਟ ਫੇਰ ਅਸੀਂ ਮਾਨਯੋਗ ਕੋਰਟ ਨੂੰ ਵੀ ਕਰਦੇ ਹਾਂ ਵੀ ਉਹ ਫੇਰ ਉਹਦਾ ਰਿਜ਼ਲਟ ਕੱਢੇ। ਹਾਂ, ਦੇਖੋ, ਉਹਨਾਂ ਨੇ ਬਾਹਰ ਦੀ ਕੀਤੀ, ਜਿੱਥੋਂ ਸਿਰਫ ਉਹ ਆਪਣੀ ਸਾਡੀ ਭੈਣ ਕੁਲਵਿੰਦਰ ਕੌਰ ਦਾ ਵਿਖਾਇਆ ਵੀ ਕੁੜੀ ਬੋਲਿਆ, ਕੁੜੀ ਨੇ ਬਾਹਰ ਆ ਕੇ ਵੀ ਸਾਡੀ ਮਾਤਾ ਵੀ ਉਸ ਟਾਈਮ ਸੰਘਰਸ਼ 'ਚ ਹਾਜ਼ਰ ਸੀਗੀ, ਵੀ ਇਹਨੇ 200 ਰੁਪਏ ਦਿਹਾੜੀ ਕਰਦੀਆਂ ਸੀ। ਪਰ ਅੰਦਰ ਜੋ ਸਾਰੇ ਸੀਸੀਟੀਵੀ ਕੈਮਰੇ ਲੱਗੇ ਨੇ, ਅੰਦਰ ਅੰਦਰ ਦਾ ਜੋ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ ਵੀ ਕਿੱਥੋਂ ਇਹ ਸ਼ੁਰੂਆਤ ਹੋਈ ਹੈ, ਇਹ ਕਾਰਨ ਇਹ ਮੁੱਦਾ ਬਣਿਆ ਹੀ ਕਿਉਂ ਹੈ, ਇਹ ਮੁੱਦਾ ਕਿਉਂ ਬਣਿਆ। ਹਰ ਐਡਾ ਵੱਡਾ ਉਹ ਏਅਰਪੋਰਟ ਹੈ, ਉਹਦੇ ਅੱਗੇ ਸਭ ਸੀਸੀਟੀਵੀ ਕੈਮਰੇ ਲੱਗੇ ਨੇ, ਉਹਦੀ ਸਾਰੀ ਇਹ ਜੋ ਅੰਦਰ ਦੀ ਫੁਟੇਜ ਸਾਰੀ ਸਾਹਮਣੇ ਆਉਣੀ ਚਾਹੀਦੀ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਹਾਂ, ਮੈਂ ਬਲਾਕ ਪ੍ਰਧਾਨ ਵੀ ਹਾਂ। ਜੋ ਸਾਡੇ ਸਰਦਾਰ ਸਾਹਿਬ ਸਰਦਾਰ ਬੂਟਾ ਸਿੰਘ ਜੀ ਪ੍ਰਧਾਨ ਸਾਡੇ ਬੂਟਾ ਸਿੰਘ ਸ਼ਾਦੀਪੁਰ, ਜਿਵੇਂ ਉਹ ਸਾਡੇ ਹੁਕਮ ਤੇ ਸਾਡੀ ਸੇਵਾ ਲਾਉਣਗੇ ਅਸੀਂ ਹਾਜ਼ਰ ਹਾਂ। ਸਾਨੂੰ ਭਾਵੇਂ ਉਹਨਾਂ ਨੂੰ ਕੋਈ ਬੱਚੀ ਨੂੰ ਉਹਦੇ ਪਿੰਡ ਤੱਕ ਜਾਣਾ ਪਵੇ, ਜਿੱਥੇ ਵੀ ਨਾਲ ਕੋਰਟ ਤੱਕ ਜਿੱਥੇ ਵੀ ਜਾਣ ਨੂੰ ਕਹਿਣਗੇ, ਚਾਹੇ ਧਰਨਾ ਲਾਉਣਾ ਪਵੇ, ਅਸੀਂ ਨਾਲ ਹਾਂ। ਜਿਵੇਂ ਸਾਡੇ ਕਿਸਾਨ ਆਗੂ ਸਰਦਾਰ ਬੂਟਾ ਸਿੰਘ ਜੀ ਕਹਿਣਗੇ ਅਸੀਂ ਉਹਦੇ ਨਾਲ ਹਾਂ।